ਬੱਲੇ, ਤਾਂ ਤੇਲ ਵੀ ਮੁੱਕ ਗਿਆ, ਤਾਂ ਸਾਜਰੇ ਆ ਕੇ। ਚੱਲ ਦੇਖਦੇ ਆ, ਹੋ ਜਾ ਤਿਆਰ ਫਟਾਫਟ, ਕਰੀਏ ਥੋੜਾ ਲੋਕਾਂ ਦਾ। ਚੱਲ ਆ ਜਾ, ਚੱਲ ਵੀ ਸੇਰਾ ਖੜ ਰਹੇ, ਤੈਨੂੰ ਕਰਦੇ ਆ ਸੇਵਾ ਤੇਰੇ। ਚੱਲ ਫਟਾਫਟ ਕਰ, ਕੋਈ ਆ ਵੀ ਨਾ ਜੱਟ ਜਾਵੇ ਪਾਣੀ ਦੇਣ। ਲੋਕਾਂ ਦੇ ਜ਼ਮੀਨਾਂ ਖੜੀ ਨਾ ਹੁਣ ਤਾਂ ਵੱਢਣ ਤੋਂ। ਬਣ ਜਾ ਪਾਪਾ। ਲੈ ਵੀ ਟੱਪੀ ਵਾਲਾ ਚਾਦਰਾ ਨਾ, ਚਾਦਰਾ ਤਾਂ ਭਾਈ ਸੁੱਖ ਨਾਲ ਥੱਲੇ ਬੰਨਿਆ ਹੋਇਆ। ਇਹ ਚੱਕ ਲਾ ਮੱਲਾ ਇਹਦਾ ਵਰਤਾ। ਆ ਜਾ ਚੱਲੀਏ ਹੁਣ ਆਪਾਂ ਮੋਟਰਸਾਈਕਲ ਦੇ। ਚਲੋ ਬਾਬੇ, ਤਾਂ ਲੇਟ ਹੋ ਗਏ ਮੇਰੇ ਹਿਸਾਬ ਨਾਲ, ਸਾਜਰਾ ਹੀ ਆ ਕਰੇ ਕੱਲ ਤੋਂ। ਚੱਲ ਦਾ ਟਾਪੇ ਵੀ ਖੁੱਲੇ ਫਿਰਦੇ ਨੇ, ਇਹ ਵੀ ਕਰਾਉਣਾ ਲੋਕਾਂ ਤੋਂ ਠੱਗ ਕੇ ਪੈਸੇ ਲੋਟ। ਚੱਲ ਫਿਰ ਕਰੀਏ ਪਿੰਡ 'ਚ ਛਾਂਟਾ ਸਾਂਟੀ। ਚੱਲ ਚੱਲ, ਪਿੰਡ 'ਚ ਤਾਂ ਐਂਟਰ ਹੋ ਗਿਆ, ਇੱਧਰ ਨੂੰ ਵੜਦੇ ਆ, ਉਹ ਘਰ ਵਧੀਆ ਲੱਗਦੇ ਨੇ। ਆਹਾ ਆਹਾ, ਇਹ ਤਾਂ ਰੰਗ ਹੀ ਬੰਨੇ ਪਏ ਨੇ। ਚੱਲ ਪਹਿਲਾਂ ਇੱਧਰ ਨੂੰ ਚੱਲਦੇ ਆ, ਆਹੀ ਘਰੇ ਵੜਦੇ ਆ। ਲੈ ਭਗਤਾਂ ਦੀ ਬਾਬਾ।
ਹਾਂ ਬਾਬਾ, ਕੀ ਹੋਇਆ ਤੈਨੂੰ?
ਉਹ ਨਾ ਨਾ ਮੱਲਾ, ਗੁੱਸਾ ਨਾ ਕਰ, ਬੜਾ ਦੁਖੀ ਬੈਠਾ, ਕੀ ਹੋ ਗਿਆ?
ਦੋ ਮਿੰਟ ਵੀ ਨੀ ਟਿਕਣ ਦਿੰਦੇ ਘਰੇ, ਹੁਣ ਥਾਪੜੇ ਖਾਣੇ ਨੇ।
ਉਹ ਨਾ ਮੱਲਾ ਨਾ, ਇਹ ਗੱਲ ਨਾ ਕਰ, ਐ ਕਰ ਜਾ ਆਟੇ ਦੀ ਕੋਲੀ ਲਿਆ।
ਕਿਹੜੀ ਆਟੇ ਦੀ ਗੋਲੀ?
ਉਹ ਭਾਈ ਭਗਤ।
ਤੂੰ ਗਲਾਉਂ ਹੀ ਗਲ ਪੈਣ ਨੂੰ ਫਿਰਦਾ।
ਉਹ ਨਹੀਂ ਨਹੀਂ ਮੱਲਾ।
ਉਹ ਬਾਬਾ ਯਾਰ ਗਾਹਾਂ ਚੱਲ ਤੂੰ।
ਉਹ ਨਾ ਨਾ ਮੱਲਾ ਨਾ।
ਉਹ ਗਾਹਾਂ ਚੱਲ ਬਾਬਾ।
ਸੁੱਤਾ ਪਿਆ ਉੱਠਿਆ।
ਤੈਨੂੰ ਕਿਵੇਂ ਪਤਾ ਬਾਬਾ?
ਬਸ ਬਾਬੇ ਅੰਤਰਜਾਮੀ ਨੇ, ਸਾਰਾ ਦੇਖ ਲੈਂਦੇ ਨੇ। ਤੂੰ ਚਾਹ ਪਿਲਾ ਦੇ ਬਾਬਿਆਂ ਨੂੰ ਹੁਣ।
ਹੱਥ ਹੀ ਪੜ ਲੈਨੇ ਬਾਬਾ।
ਹੱਥ ਵੀ ਪੜ ਲੈਂਦੇ ਆ, ਪਹਿਲਾਂ ਤੂੰ ਚਾਹ ਤਾਂ ਪਿਲਾ ਦੇ।
ਅ- ਅੰਦਰ ਬੈਠ, ਅੰਦਰ ਬੈਠ, ਅੰਦਰ ਬੈਠੋ, ਆਜੋ।
ਚੱਲ ਆਹਾ, ਚੱਲ ਭਗਤ।
ਆਇਆ ਬਾਬਾ।
ਹੁਣ ਦੇ ਆ ਭਗਤਾ, ਤੇਰਾ ਹੱਥ ਦੇਖੀਏ। ਲੈ ਬਾਬਿਆਂ ਦੀ ਦੇਖੀ। ਹਾਂ ਵੀ ਤਾਂ ਤੇਰਾ ਮੁੰਡਿਆ ਵਿਆਹ ਹੋਇਆ ਵਿਆ,
ਹਾਂ ਬਾਬਾ।
ਬਹੂ ਨੂੰ ਸਹੁਰੇ ਲੈ ਗਏ, ਗੱਲ ਨਹੀਂ ਪਤਾ ਕੀ ਹੋਈ।
ਨਾ ਬਾਬਾ।
ਬਸ ਬਸ, ਘਰ ਵੀ ਤੇਰਾ ਦੇਖ ਲਿਆ, ਕਚੀਲਾਂ ਦਾ ਵਾਸਤਾ ਹੋਇਆ ਪਿਆ। ਐ ਕਰ, ਰੁਪਈਆ ਹਜ਼ਾਰ ਰੁਪਈਆ ਦੇ, ਹਰਿਦੁਆਰ ਮੱਥਾ ਟੇਕ ਕੇ ਆਉਣਾ ਪੈਣਾ ਤੇਰੇ ਨਾਂ ਤੇ।
ਅੱਛਾ, ਫਿਰ ਠੀਕ ਹੋ ਜੂ ਬਾਬਾ ਸਾਰਾ ਕੁਛ ਭਲਾ ਦੱਸ।
ਨਾਂ ਕੀ ਆ ਤੇਰਾ? ਸਾਰਾ ਕੁਝ ਠੀਕ ਹੋ ਜੂ ਭਗਤਾ, ਟੈਨਸ਼ਨ ਨਾ ਲੈ। ਹਜ਼ਾਰ ਰੁਪਈਆ ਲਿਆ ਅੰਦਰੋਂ, ਕਰਦਿਆਂ ਤੇਰਾ ਹੱਲ।
ਚੱਲ ਜਾਨਾ ਬਾਬਾ ਫਿਰ।
ਵੀ ਭਗਤਾ, ਭਗਤ ਦਾ ਵਗ ਗਿਆ। ਹੁਣ ਸਾਸੀ ਵੀ ਦੇਖ ਲਈਏ ਉੱਠ ਕੇ, ਘਰ ਬਾਰ ਆਉਣਾ ਪੈਂਦਾ ਕਦੇ ਚੋਰੀ ਕਰਨ। ਆ ਗਿਆ।
ਬਾਬਾ।
ਹਾਂ ਭਗਤਾ।
ਗੂਗਲ ਪੇ ਕਰਾ ਲਾ।
ਭਗਤਾ, ਗੂਗਲ ਪੇ ਤਾਂ ਮੇਰਾ ਚੱਲਦਾ ਨੀ, ਤੂੰ ਕੈਸ਼ ਦੇ ਦੇ, ਹੈਗਾ ਤੇਰੇ ਕੋਲ ਦਸ ਪੰਜ ਰੁਪਏ, ਬਾਕੀ ਆਉਂਦੇ ਗੇੜੇ ਲੈ ਲਾਂਗੇ।
ਜਿੰਨੇ ਆਏ ਬਾਬਾ ਪੁੱਠੀ ਤੇਰੀ ਨੇ।
ਭਗਤਾ ਚੱਲ ਕੋਈ ਨਾ, ਸਾਰ ਲੈਨੇ ਆ, ਅਗਲੀ ਵਾਰੀ ਆਏ ਫੇਰ ਹੀ ਲੈ ਜਾਂਗੇ। ਚੱਲ ਨਾ ਬੱਲਾ, ਤੇਰਾ ਧੰਨਵਾਦ।
ਚਾਹ ਤਾਂ ਪੀਓ ਬਾਬਾ।
ਚੰਗਾ ਭਗਤਾ, ਮਿਲਦੇ ਆ ਕਦੇ।
ਚੰਗਾ ਚੰਗਾ ਚੰਗਾ।
ਜਿਉਂਦਾ ਰਹਿ ਲੱਕ ਨਿਰੰਜਨ। ਪੈਸੇ ਭਾਈ। ਚੱਲ ਹਨੇਰਾ ਹੋ ਗਿਆ, ਹੋ ਜਾ ਅਗਲੇ ਘਰ, ਇੱਕ ਘਰ ਦੇਖਦੇ ਆ, ਬਾਕੀ ਦੇਖਦੇ ਆ ਬਾਅਦ ਮੇ। ਖੁੱਲਾ ਕਰੇ ਕੈਸ, ਬਾਬੇ ਕਰਦੇ ਨੇ ਐਸ, ਹੋ ਡਾਲਰ ਵਾਂਗੂ ਨੀ ਬਾਬੇ ਦਾ ਨਾਂ ਚੱਲਦਾ। ਇਹ ਤਾਂ ਬਹੁਤ ਕੰਮ ਚਮਕਦਾ ਘਰ ਚਮਕ ਤਾਂ ਔਖਾ ਵੀ ਭਗਤਾ ਹੈਗਾ ਕਰੇ।
ਆਇਆ ਬਾਬਾ, ਆਇਆ।
ਆਵੇ ਭਗਤਾ, ਆਵੇ।
ਆ ਬਹਿ ਜਾ ਬਾਬਾ।
ਆ ਬਾਬਾ ਬੈਠੇ ਨੇ।
ਆ ਬਾਬਾ, ਕੁਰਸੀ ਤੇ ਬਹਿ ਜਾ।
ਹਾਂ ਭਗਤਾ, ਬਹਿ ਜਾਂਦੇ ਆ।
ਹੋਰ ਬਾਬਾ, ਚਾਹ ਪਾਣੀ?
ਹਾਂ ਭਗਤਾ, ਚਾਹ ਪਾਣੀ ਪਿਲਾ ਦੇ ਤੂੰ।
ਬਾਬੇ, ਆ ਚਾਹ ਲਿਆਈ। ਹੋਰ ਬਾਬਾ, ਰਾਤ ਨੂੰ ਐ ਫਿਰਦਾ?
ਉਹ ਬਸ ਭਗਤਾ, ਹਨੇਰਾ ਹੋ ਗਿਆ, ਲੇਟ ਹੋ ਗਏ ਅੱਜ ਤਾਂ। ਚਾਹ ਤਾਂ ਮੰਗਾ ਲਾ ਭਗਤਾ।
ਆਉਂਦੀ ਆਉਂਦੀ ਆ ਭਾਬੀ, ਲਿਆਈ ਚਾਹ। ਭਾਬੀ, ਚਾਹ ਬਹੁਤ ਸਵਾਦ ਬਣਾਈ ਆ, ਤਾਂ ਇਹੋ ਜਿਹਾ ਕੀ ਪਤਾ ਵਿੱਚ।
ਬਸ ਦਿਓਰਾ, ਮੈਂ ਤਾਂ ਇਹੋ ਜਿਹੀ ਬਣਾਉਂਦੀ ਆ, ਤੈਨੂੰ ਪਤਾ ਤਾਂ ਹੈਗਾ ਹੀ ਆ। ਅੱਜ ਤਾਂ ਸਪੈਸ਼ਲ ਬਣਾਈ ਆ, ਨਾਲੇ ਬਾਬਾ ਜੀ ਆਏ ਹੋਏ ਨੇ, ਸਾਡੇ ਘਰ ਪੁੱਜੇ ਹੋਏ ਨੇ।
ਚਲੋ ਬਾਬਿਆ, ਬਥੇਰੀ ਪੀ ਲਈ ਚਾਹ, ਚੱਲ ਨੀ ਤੂੰ ਵੀ ਅੰਦਰ, ਸਾਹ ਨਾ ਅੱਖ ਮਟੱਕੇ ਕਰਦੀ ਆ।
ਕੀ ਹੋ ਗਿਆ ਦਿਓਰਾ, ਤੂੰ ਕੀ ਬੋਲੀ ਜਾਂਦਾ?
ਚਲੋ ਨਿਕਲ ਉਰੋਂ, ਬਾਬਿਆ ਕੁਛ ਨਹੀਂ ਹੈਗਾ।
ਉਹ ਭਗਤਾ ਮਾਇਆ ਦਾ ਤੇਰੇ ਦੀਵਾਲੀ ਦੇ ਦਿਨ ਆਉਂਦੇ ਨੇ।
ਚੱਲ ਚੱਲ ਬਾਬਾ ਯਾਰ ਭੱਜ ਇੱਥੋਂ।
ਨਾ ਭਗਤਾ, ਕੀ ਗੱਲ ਹੋ ਗਈ?
ਚੱਲ ਯਾਰ ਤੁਰ ਜਾ ਉਰੋਂ, ਕੁਛ ਨਹੀਂ ਹੈਗਾ।
ਭਗਤਾ ਮੈਂ ਤਾਂ ਕੁਝ ਕਹੇ ਨਹੀਂ, ਅੱਖੇ ਮਾਰੀ ਤੀ, ਕਿਹੜਾ ਕੋਈ ਜੁਰਮ ਕਰ ਲਿਆ।
ਕਰ ਲਾ ਮੇਰੇ ਸਾਲੇ, ਇੱਥੇ ਗੇੜੇ ਦੇਈ ਜਾਂਦਾ।
ਕਰਦਾ ਤਾਂ ਹੈਗਾ ਹੁਣ।
ਝਾੜੂ ਨਵਾਂ ਲਿਆ ਸਾਲਾ, ਉਹਦੇ ਨਾਲ ਹੀ ਪੰਗੇ ਲਈ ਜਾਂਦਾ ਝਾੜੂ ਨਾਲ। ਕੱਲ ਨੂੰ ਦੀਵਾਲੀ, ਤੈਨੂੰ ਇਹ ਨਹੀਂ ਪਤਾ ਵੀ ਸਾਫ ਸਫਾਈ ਕਰਨੀ ਆ?
ਉਹ ਦੀਵਾਲੀ ਨੂੰ ਤੂੰ ਕਹਿੰਦੇ ਦੁਬਾਰਾ ਕੇ ਕਰਾ ਲਾ ਕੰਮ।
ਪਿੱਛੇ ਮਾਰਾ ਕਿ ਝਾੜੂ ਲਾ ਲਾ ਯਾਰ, ਉਹ ਦੇਖੀ ਪਿੱਛੇ ਜਾਲੇ ਦੇਖੀ, ਕੋਈ ਨਹੀਂ ਲਾਏ ਜਾਲੇ।
ਉਹ ਮੈਨੂੰ ਥੋੜੀ ਕਰਿਆ ਮੈਂ ਹੀ ਕਰਨਾ ਕਰ
ਲੈ ਆ ਝਾੜੂ ਦਾ ਮਾਰ ਲਾ ਸਮਾਰ ਕੇ ਪਹਿਲਾਂ ਯਾਰ।
ਮਾਰਦਾ ਯਾਰ।
ਲੈ ਉਹੀ ਗੱਲ ਕਰ ਦੇਣਾ ਮੇਰੇ ਯਾਰ।
ਆਪੇ ਤੈਨੂੰ ਕਰੀ ਜਾਂਦਾ ਵੀ।
ਆ ਹੁਣ ਕਹੇ ਜੀ ਉਹਦੇ ਲਵੇ ਜਾਣਾ ਗੁਲਾਬੋ ਕੋਲੇ, ਹੁਣ ਜਾਊ ਸਾਲਾ ਪੱਤ ਸੁੰਘਦਾ ਉਹਦੇ। ਬੰਦੇ ਮੈਂ ਸਫਾਈ ਕਰਨ ਦੱਸ ਦਿਨ ਮੈਂ ਸੇਵਾ ਹੋ ਜਾਣੀ ਅੱਜ ਨਹੀਂ।
ਸਤਿ ਸ੍ਰੀ ਅਕਾਲ ਜੀ। ਵੀ ਸਾਲਾ ਮੋਟਰ ਗਲ ਪੈ ਜਾਂਦਾ, ਬਾਪੂ ਵਾਲਾ ਕੰਮ ਇਹ ਕਰਦਾ ਵੀ ਦੋ ਬੰਦੇ ਲਵਾ ਕੇ ਕੰਮ ਕਰਾ ਲਾ ਤੂੰ। ਉਹ ਮਾਸਟਰ, ਦੋ ਬੰਦੇ ਲਵਾ ਕੇ ਕੰਮ ਕਰਾ ਲਾ।
ਹਾਂ, ਤੇਰਾ ਯਾਰ ਹੋਣਾ ਵੀਰੇ
ਉਹ ਯਾਰ ਇਹ ਔਖਾ ਹੋਇਆ ਪਿਆ ਇੰਨਾ ਹੁਣ।
ਬੰਦਿਆਂ ਦਾ ਕੰਮ ਕਰ ਦੱਸ ਨਾ ਕੋਲ ਸਫਾਈ ਨਹੀਂ।
ਹੋਰ ਯਾਰ ਉਹ ਤਾਂ ਕਰ ਲਿਆ ਕਰ ਸਫਾਈ ਪਹਿਲਾਂ ਯਾਰ।
ਫਿਰ ਹੁਣ ਲੱਗਿਆ ਤਾਂ ਹੋਇਆ ਤੇਰੇ ਨਾਲ ਯਾਰ।
ਜਦ ਤਾਂ ਕਰਦਾ ਨਹੀਂ ਹੈਗਾ ਉਹਦੇ।
ਲੈ ਕਿੱਦੂ ਗੱਲਾਂ ਕਰੀ ਜਾਣਾ ਤੂੰ।
ਝਾੜੂ ਵੀ ਲਿਆ ਦਿੱਤਾ।
ਗੁਲਾਬਾਂ ਮਗਰ ਤੂੰ ਲਿਆ ਝਾੜੂ ਜਾ ਕੇ ਤਾਂ ਉਹ ਲਿਆ, ਉਹੀ ਗੱਲਾਂ ਕਰੀ ਜਾਂਦਾ ਯਾਰ।
ਸਾਲਾ ਬਾਹਲਾ ਡਾਲਦਾ ਮਾਸਟਰ ਕੰਮ ਤੋਂ। ਆਹ ਵਗ ਗਿਆ, ਆਹ ਰਾਗਾ ਝਾੜੂ ਜਿਹਾ ਉਰੇ। ਓਏ ਆ ਕੀ ਪਿਆ ਓਏ? ਇਹ ਤਾਂ ਸਾਲੀ ਮੈਨੂੰ ਫੀਮ ਲੱਗਦੀ ਆ। ਇਹ ਉਰੇ ਕਿਵੇਂ ਕੂੜੇ ਸਿੱਟੀ ਪਈ ਆ? ਚੱਲ ਇਹਨੂੰ ਲੱਗਦਾ ਜੇਬ 'ਚ, ਮਾਸਟਰ ਨੂੰ ਦਿੰਦਾ। ਨਬੇੜ ਦੀ ਥੋੜਾ ਕੰਮ ਰਹਿ ਗਿਆ।
ਓਏ ਆਇਆ ਜੀਤੇ ਯਾਰ, ਕਿਉਂ ਬਸਰਮ ਹੁੰਨਾ ਤੂੰ ਇੰਨੀ, ਕਿਉਂ ਤੇ ਹੱਥ ਚੱਕੀ ਆ? ਸਾਲਾ ਕਰ ਲਾ ਦੋ ਪੈਸੇ ਦਾ ਕੰਮ ਕੋਈ। ਆ ਹੁਣ ਚਾਹ ਪੀਣ ਸਾਲਾ ਮੂਹਰੇ ਆ ਸਾਲਾ ਗਾੜੂ ਚਾਹ ਦਾ।
ਯਾਰ ਮਾਸਟਰ ਨੂੰ ਦੇਖੀਏ ਬਣਾ ਲਈ ਚਾਹ। ਆ ਬੁਲਾਈ ਗਿਆ ਮਾੜਾ ਜਿਹਾ, ਫਿਰ ਕਰਦੇ ਆ, ਮਤਲਬ ਚਾਹ ਪੀ ਕੇ ਆਉਣੀ।
ਕਿ ਤੂੰ ਸਾਲਾ ਸਾਡੇ ਕਰਮਾਂ 'ਚ ਧਰਿਆ ਪਿਆ ਦੀ ਇਹ। ਉਹ ਡੱਬੀ ਲੈ ਚੱਕ ਓਏ, ਓਏ ਡੱਬੀ ਲਿਆ ਚੱਕ ਕੇ। ਤੇ ਆ ਯਾਰ ਹੁਣ ਇੱਥੇ ਕੀ ਸੋਨਾ ਕੱਢਣ ਲੱਗ ਗਿਆ ਤੂੰ? ਸਾਲਾ ਕਰਾ ਲਾ ਕੰਮ ਨਾਲ ਆ ਕੇ ਕੋਈ। ਸਾਲਾ ਨੂੰ ਘੰਟਾ ਹੋ ਗਿਆ ਝਾੜੂ ਮਾਰਦੇ ਨੂੰ, ਮੈਂ ਜਾਲਾ ਝਾੜ ਕੇ ਹੀ ਮੁੜਿਆ ਆ। ਓਏ ਆ ਜਾ ਆਏ ਏ
ਆ ਤਾਂ ਗਿਆ ਹੁਣ ਓਏ। ਭੈਣ ਦੇ ਖਸਮ ਨੇ ਗਾਹ ਪਿਆ ਵਾ ਕਿੰਨੇ ਟਾਈਮ ਦਾ। ਉਹ ਭਾਈ ਇਹਨੂੰ ਚੱਕ ਕੇ ਫੂਕ ਦਿਆ ਕਰ, ਪੁੜਿਆਂ 'ਚ ਲੈਣਾ ਇਹ। ਆਹ ਗੰਦ ਪਾਇਆ ਪਿਆ ਅੰਦਰ ਤੈਨੇ ਯਾਰ।
ਆਏ ਮੇਰਾ ਚੂਲਾ ਤੋੜਤਾ ਓਏ।
ਉਹ ਤੂੰ ਗਾਹਾਂ ਨਾ ਹੋ ਜੀ ਕਿਤੇ।
ਏ ਮੈਂ ਜਾਸੀ ਫੜ ਪਾਤਾ ਮਾਰ ਕੇ।
ਉਹ ਚਾਚੀ ਦਾ ਠੀਕ ਆ ਤੇਰੀ।
ਓ ਜੀਤੇ ਓਏ, ਉਹ ਸੱਚੀ ਲੱਗਿਆ ਓਏ।
ਹੋਰ ਯਾਰ
ਤੇ ਤੇ ਮੰਨ ਗਈ ਵਾਲੀ ਆ ਜਾ।
ਇੰਸਟਾਗ੍ਰਾਮ ਵੀ ਘਰੇ ਬਹਿ ਕੇ ਦੇਖਣ ਵਾਲੀ ਚੀਜ਼ ਨਹੀਂ ਹੈ। ਆਹ ਕਿਹਦਾ ਫੋਨ ਆ ਗਿਆ? ਮਾਮੇ ਦਾ ਫੋਨ ਆ ਗਿਆ। ਹੈਲੋ,
ਹੈਲੋ,
ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੈਪੀ ਦੀਵਾਲੀ ਤੇਰਾ, ਹੈਪੀ ਦੀਵਾਲੀ।
ਹੈਪੀ ਦੀਵਾਲੀ ਤੁਹਾਨੂੰ ਵੀ ਜੀ, ਸੇਮ ਟੂ you.
ਹਾਂ, ਹੋਰ ਹੋਰ ਘਰ ਬਾਰ ਸਾਰਾ ਠੀਕ ਆ?
ਸਾਰੇ ਵਧੀਆ ਜੀ, ਤੁਸੀਂ ਦੱਸੋ?
ਹੋਰ ਮੇਰੀ ਭੈਣ ਹੋਣੀ ਕਿਵੇਂ ਨੇ?
ਸਾਰੇ ਵਧੀਆ, ਤੁਸੀਂ ਦੱਸੋ, ਮਾਮੀ ਹੋਣੀ ਠੀਕ ਨੇ ਘਰੇ?
ਸਾਰੇ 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 ਵਧੀਆ ਪੁੱਤ, ਸਾਰੇ ਵਧੀਆ।
ਅੱਛਾ ਜੀ, ਤੁਸੀਂ ਆਈ ਨਹੀਂ ਹੈਗੇ ਜੀ ਐਤਕੀ?
ਤੁਸੀਂ ਸੁਣਾਓ ਕਿਵੇਂ ਹੋ? ਉਹ ਐਤਕੀ ਆਵਾਂਗੇ ਪੁੱਤ, ਉਹ ਥੋੜਾ ਜਿਹਾ ਕੰਮਾਂ ਕਾਰ ਜ਼ਿਆਦਾ ਬਿਜੀ ਹੋ ਗਏ, ਟਾਈਮ ਕੱਢਾਂ, ਆਵਾਂਗੇ ਜਲਦੀ।
ਠੀਕ ਠੀਕ ਆ ਜੀ, ਠੀਕ ਆ।
ਹੋਰ ਮਾਂ ਤੁਹਾਡੇ ਹਾਲ ਚਾਲ ਪੁੱਛ ਕੇ ਛੜਿਆਂ ਦਾ।
ਵਧੀਆ ਜੀ ਵਧੀਆ, ਤੁਹਾਨੂੰ ਪਤਾ ਸਾਡੇ ਕਾ ਜੀ ਦੀਵਾਲੀ ਛੜਿਆਂ ਦੀ।
ਉਹ ਦੂਆ ਮਾਸਟਰ?
ਉਹ ਮਾਸਟਰ ਆ ਬਾਹਰ ਹੀ ਗਿਆ ਹੋਇਆ ਜੀ ਗੇੜਾ ਕੱਢਣ।
ਅੱਛਾ, ਐ ਕਰ ਅੰਦਰ ਅੰਦਰ ਬੁਲਾ ਲਾ ਕਿ ਦੀਵਾਲੀ ਦੇ ਦਿਨ ਨੇ ਭਾਈ, ਔਖਾ ਹੋ ਜਾਂਦਾ।
ਹਾਂ ਜੀ, ਉਹਨੂੰ ਅੰਦਰ ਹੁਣ ਬੁਲਾਉਣਾ ਜਾਂਦਾ, ਮੋਟਰ ਤੇ ਗਿਆ ਹੋਇਆ, ਮੈਂ ਹੁਣ ਉੱਠਿਆ ਜੀ।
ਅੱਛਾ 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 ਅੱਛਾ, ਠੀਕ ਹੈ।
ਹਾਂ ਜੀ, ਮੈਂ ਬਸ ਕੰਮ ਜਿਹਾ ਕਰਨ ਲੱਗਿਆ ਹੋਇਆ ਸੀ।
ਅੱਛਾ, ਕੰਮ ਤੂੰ ਕਿਹੜਾ ਕਰਦਾ?
ਮੈਂ ਬਸ ਆਹ ਜੀ ਹੁਣ ਚੁੰਬਰਨਾ ਸੰਭਰਨਾ ਉਰੇ ਘਰੇ ਜੀ।
ਹੋਰ ਸਫਾਈਆਂ ਸਫਾਈਆਂ ਕਰਤੀਆਂ?
ਸਫਾਈਆਂ ਤਾਂ ਕਰਦੀਆਂ ਹਾਂ ਜੀ।
ਚੱਲ ਵਧੀਆ ਸ਼ੇਰਾ ਭਾਈ।
ਹਾਂ ਜੀ,
ਚੱਲ ਹੈਪੀ ਦੀਵਾਲੀ ਫੇਰ। ਹਾਂ
ਠੀਕ ਆ ਜੀ, ਠੀਕ ਆ, ਤੁਹਾਨੂੰ ਵੀ ਜੀ।
ਹਾਂ ਹਾਂ, ਚੰਗਾ ਪੁੱਤ।
ਠੀਕ ਆ ਜੀ। ਮਾਮੇ ਦਾ ਕਿੱਧਰ ਹੀ ਫੋਨ ਆ ਗਿਆ ਅੱਜ, ਉਹ ਕਦ ਯਾਦ ਕਰਦਾ ਨਹੀਂ, ਅੱਜ ਮਾਮੇ ਨੇ ਵੀ ਯਾਦ ਕਰ ਲਿਆ। ਚਲੋ ਆਹ ਕਿਹਦਾ ਊਂ ਨਵਾਂ ਹੀ ਫੋਨ ਆ ਗਿਆ ਅੱਜ, ਦੀਵਾਲੀ ਕਰਕੇ ਆਉਂਦੇ ਨੇ ਫੋਨ। ਹੈਲੋ,
ਹੈਲੋ, ਹਾਂਜੀ, ਜੀਤ ਸਿੰਘ ਧੀਰੋਂ ਮਾਰੇ ਤੋਂ ਬੋਲਦੇ ਹੋ?
ਤੁਸੀਂ ਕੌਣ ਬੋਲਦੇ ਹੋ ਵੀਰੇ?
ਮੈਂ ਤਰਸੇਮ ਸਿੰਘ ਭੋਲਾ, ਵਿਚੋਲੇ ਦਾ ਕੰਮ ਕਰਦਾ ਮੈਂ।
ਅੱਛਾ ਜੀ, ਅੱਛਾ ਜੀ,
ਹਾਂਜੀ, ਮੈਨੂੰ ਪਤਾ ਲੱਗਿਆ ਜੀ ਤੁਹਾਡਾ ਰਿਸ਼ਤਾ ਹੋਣ ਵਾਲਾ।
ਹਾਂਜੀ ਰਿਸ਼ਤਾ ਤਾਂ ਹੋਣ ਵਾਲਾ ਜੀ।
ਹਾਂਜੀ, ਘਰ ਹੀ ਹੋ ਤੁਸੀਂ? ਮੈਂ ਆਉਣਾ ਸੀਗਾ ਦੇਖਣ ਘਰ ਬਾਰ ਤੁਹਾਡਾ।
ਹਾਂਜੀ ਹਾਂਜੀ ਵੀਰੇ, ਘਰੇ ਹੀ ਅੱਜ।
ਠੀਕ ਹੈ ਜੀ।
ਅੱਜ ਤਾਂ ਦੀਵਾਲੀ ਆ ਵੀਰੇ।
ਕੋਈ ਚੱਕਰ ਨਹੀਂ, ਸਾਡਾ ਤਾਂ ਕੰਮ ਕਰਨਾ ਇਹ ਫਰਜ਼ ਬਣਦਾ ਨਾ।
ਚਲੋ ਠੀਕ ਹੈ ਜੀ, ਤੁਸੀਂ ਆ ਜਾਓ ਫਿਰ।
ਠੀਕ ਹੈ ਜੀ।
ਠੀਕ ਆ ਜੀ। ਜਰਾ ਰਿਸ਼ਤੇ ਵਾਲੇ ਨੇ ਵੀ ਅੱਜ ਹੀ ਆਉਣਾ ਸੀ ਦੀਵਾਲੀ ਵਾਲੇ ਦਿਨ। ਚੱਲ ਵਧੀਆ ਜਰਾ ਰਿਸ਼ਤਾ ਹੋ ਜਵੇ, ਚਮਕਾ ਦੀ ਅੱਜ ਤਾਂ ਪੂਰੀ, ਕੋਈ ਘਾਟ ਨਾ ਰਹਿ ਜਵੇ। ਤਾਂ ਮੱਥਾ ਵੀ ਟੇਕ ਕੇ ਆਉਣਾ, ਕੰਮ ਅੱਜ ਬਹੁਤ ਨੇ।
ਉਹ ਜੀਤੇ, ਉਹ ਜੀਤੇ, ਘਰੇ ਹੀ ਆ?
ਹਾਂਜੀ ਤਰਸੇਮ ਸਿੰਘ ਜੀ ਘਰੇ ਹੀ ਆ। ਹੋ ਠੀਕ ਹੋ?
ਹਾਂ ਜੀ ਹਾਂ, ਠੀਕ ਹੈ।
ਦਰਸ਼ਨ ਮੇਲੇ ਮਸਾਂ ਹੀ ਕਰਦਾ ਤੁਸੀਂ ਤਾਂ। ਆਜੋ ਜੀ ਬੈਠੋ।
ਲੈ ਕੇ ਆਉਣਾ ਮੈਂ ਚਾਹ ਪਾਣੀ, ਤੁਸੀਂ ਬੈਠੋ ਜੀ।
ਠੀਕ ਆ ਜੀ, ਲੈ ਆਓ।
ਹਾਂਜੀ ਵੀਰੇ, ਤੁਸੀਂ ਕੌਣ?
ਮੈਂ ਤਰਸੇਮ ਸਿੰਘ ਭੋਲਾ, ਰਿਸ਼ਤੇ ਕਰਾਉਣ ਦਾ ਕੰਮ ਕਰਦਾ ਮੈਂ।
ਅੱਛਾ ਜੀ। ਉਹ ਮਹਾਰਾਜ ਮਹਾਰਾਜ ਮਹਾਰਾਜ, ਸ਼ੁਕਰ ਤੁਹਾਨੂੰ ਸਾਡਾ ਘਰ ਦਿਸਿਆ। ਅਸੀਂ ਦੋ ਬੰਦੇ ਬੈਠੇ ਯਾਰ ਕੁਆਰੇ।
ਕੋਈ ਨਾ, ਕਰ ਦਿੰਦੇ ਆ ਹੱਲ ਤੁਹਾਡਾ, ਆਪਣਾ ਇਹੀ ਕੰਮ ਹੈ।
ਇੱਕ ਦਾ ਯਾਰ ਸਾਡਾ ਇੱਕ ਦਾ ਯਾਰ ਸਾਡਾ ਸਾੜਾ ਉਹ ਸਾਡੇ ਤੋਂ ਮੇਰਾ ਕਰਾ ਲਈ। ਮੈਂ ਮਾਸਟਰ ਪੜ੍ਹਿਆ ਲਿਖਿਆ ਪੰਜਾਬੀ ਵਾਲਾ।
ਕਿਹੋ ਜਿਹੀ ਕੁੜੀ ਚਾਹੀਦੀ ਆ ਤੁਹਾਨੂੰ?
ਕੁੜੀ ਕਹੇ ਜੀ ਵਧੀਆ ਹੋਵੇ ਕੁੜੀ, ਬਸ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਮੇਰੇ ਵਾਂਗੂ ਮੇਰੇ ਵਾਂਗੂ ਉੱਚੀ ਲੰਮੀ ਹੋਵੇ, ਬਸ ਹੋਰ ਕੁਛ ਨਹੀਂ ਚਾਹੀਦਾ। ਬਸ ਸਾਹ ਚੱਲਦੇ ਹੋਣ। ਕੁੜੀ ਜਮੀ ਸਾਊ ਹੋਵੇ, ਨਰਮ ਹੋਵੇ, ਸਾਡੇ ਅੱਗੇ ਨਾ ਬੋਲੇ।
ਆ ਕੋਈ ਨਾ ਸ਼ੇਰਾ, ਕੁੜੀ ਤੈਨੂੰ ਗਊ ਵਰਗੀ ਲੱਭ ਕੇ ਦਵਾਂਗੇ।
ਜੇ ਇੰਨੀ ਗਊ ਆ ਫਿਰ ਗਊ ਥੱਲੇ ਛੱਡਿਓ, ਸਾਡੇ ਕੋਲ ਕੀ ਅੰਬ ਲੈਣ ਆਏ ਹੋ?
ਉਹ ਨਹੀਂ ਨਹੀਂ ਸ਼ੇਰਾ, ਮੇਰੇ ਕਹਿਣ ਦਾ ਮਤਲਬ ਕੁੜੀ ਸਾਊ ਲੱਭ ਕੇ ਦਵਾਂਗੇ ਤੈਨੂੰ।
ਅੱਛਾ ਚਲੋ ਠੀਕ ਆ। ਵੈਸੇ ਤੁਸੀਂ ਵਿਚੋਲੇ ਲੱਗਦੇ ਨਹੀਂ ਕਿਸੇ ਪਾਸੇ, ਵਿਚੋਲੇ ਦਾ ਝੋਲਾ ਲੱਗਾ ਹੋਇਆ ਸੀਗਾ, ਤੁਸੀਂ ਉਵੇਂ ਫਿਰਦੇ ਹੋ।
ਮੈਂ ਮਾਡਰਨ ਵਿਚੋਲਾ ਅੱਜ ਕੱਲ੍ਹ ਦਾ।
ਅੱਛਾ, ਦੋ ਹਜ਼ਾਰ ਪੱਚੀ ਦੇ ਮਾਡਰਨ ਵਿਚੋਲੇ। ਵਧੀਆ ਜੀ, ਆਪਣੇ ਘਰ ਬਾਰ ਠੀਕ ਆ ਸਾਰਾ?
ਹਾਂ ਹਾਂ, ਸਭ ਠੀਕ ਠਾਕ।
ਉਹ ਹਾਂਜੀ ਕਾਕਾ ਜੀ, ਕਿਵੇਂ ਬੈਠੇ ਹੋ ਰੇ? ਆਜੋ ਸਾਈਡ ਤੇ ਆਜੋ।
ਕੀ ਹੋ ਗਿਆ ਤੈਨੂੰ?
ਉਹ ਵਿਚੋਲਾ ਤਾਂ ਮੇਰਾ ਏ।
ਤੈਂ ਕੀ ਸਾਲਾ ਨੌ ਕਰਾ ਲਿਆ?
ਓਏ ਮੇਰੀ ਗੱਲ ਹੋਈ ਇਹਦੇ ਨਾਲ ਫੋਨ ਤੇ।
ਗੱਲ ਹੋਈ ਤੇਰੀ। ਤੁਸੀਂ ਕਿਹਨੂੰ ਦੇਖਣ ਆਏ ਹੋ ਜੀ?
ਮੈਨੂੰ ਤਾਂ ਜੀਤੇ ਬਾਰੇ ਦੱਸ ਪਾਈ ਦੀ ਕਿਸੇ ਨੇ।
ਚਲੋ ਚਲੋ ਆਜੋ ਜੀਤੇ, ਚਾਹ ਲੈ ਜਾ ਕੇ ਬਾਈ ਵਾਸਤੇ। ਹਾਂ ਬਾਗ ਜਾ ਬਾਗ ਜਾ ਬਾਈ, ਇਹਦੀ ਗੱਲਾਂ 'ਚ ਨਾ ਆਈਂ, ਇਹਦੇ ਪਿੱਛੇ ਨਾ ਲੱਗਿਆ ਤਾਂ ਕਮਲਾ ਯਾਰ। ਤਾਂ ਮਾਸਟਰ ਸਕੂਲ ਚੋਂ ਕੱਢਿਆ ਕਢਾਇਆ ਏ, ਮੈਂ ਮੌਕੇ ਦਾ ਮੈਂਬਰ।
ਅੱਛਾ,
ਹਾਂ ਹਾਂ ਬਾਈ, ਆ ਚਾਹ ਮਾਸਟਰਾ ਕਿੱਥੇ ਰਹਿ ਗਿਆ?
ਆ ਗਿਆ ਆ ਗਿਆ ਆ ਗਿਆ। ਲਓ ਜੀ, ਚਾਹ ਪੀਓ ਜੀ।
ਚਾਹ ਵਾਲਾ ਕੰਮ ਤਾਂ ਚੱਲਦਾ ਰਹੂ, ਕੋਈ ਗੱਲ ਨਹੀਂ। ਪਹਿਲਾਂ ਆਪਾਂ ਮੁੱਦੇ ਦੀ ਗੱਲ ਕਰੀਏ।
ਚਾਹ ਨਹੀਂ ਜੀ, ਆਪਾਂ ਤਾਂ ਦੁੱਧ ਹੀ ਪੀਂਦੇ ਹੁੰਦੇ।
ਦੱਸੋ ਤੁਹਾਡੇ ਚ ਮੁੰਡਾ ਕੌਣ ਹੈ?
ਮੈਂ ਆ ਜੀ,
ਮੈਂ ਜੀ ਮੈਂ ਵੀ
ਉਹ ਮੇਰੇ ਕਹਿਣ ਦਾ ਮਤਲਬ ਰਿਸ਼ਤੇ ਵਾਲਾ ਮੁੰਡਾ ਕਿਹੜਾ?
ਮੈਂ ਮੁੰਡਾ ਜੀ, ਰਿਸ਼ਤੇ ਵਾਲਾ ਮੁੰਡਾ ਮੈਂ ਆ ਜੀ।
ਨਹੀਂ, ਮੈਂ ਵੀ ਮੁੰਡਾ ਹੀ ਆ ਜੀ, ਰਿਸ਼ਤੇ ਵਾਲਾ ਹੀ ਆ ਜੀ, ਮੈਂ ਵੀ ਕੁਆਰਾ ਹੀ ਆ ਜੀ।
ਨਹੀਂ ਨਹੀਂ ਜੀ, ਤੁਸੀਂ ਰਿਸ਼ਤਾ ਮੇਰਾ ਦੇਖਣ ਆਏ ਹੋ।
ਮੇਰੀ ਗੱਲ ਸੁਣੋ ਜੀ, ਇਹ ਤਾਂ ਹੁਣ ਤੀਹ ਤੋਂ ਟੱਪ ਲਿਆ, ਮੈਂ ਹਜੇ ਜਵਾਨ ਆ, ਚੋਬਰ ਪੂਰਾ ਨਸ਼ੋਰ ਗੱਭਰੂ ਪੂਰਾ।
ਅੱਛਾ ਜੀ, ਇਹ ਤਾਂ ਹੈ, ਉਮਰ ਤਾਂ ਤੇਰੀ ਘੱਟ ਆ।
ਤੁਹਾਡੀ ਗੱਲ ਤਾਂ ਮੇਰੇ ਨਾਲ ਹੋਈ ਹੈ ਜੀ, ਤੁਸੀਂ ਰਿਸ਼ਤਾ ਮੇਰਾ ਦੇਖਣ ਆਏ ਹੋ, ਇਹਨੂੰ ਤਾਂ ਸਾਈਡ ਤੇ ਕਰ ਦਿਓ ਜੀ।
ਹਾਂਜੀ, ਗੱਲ ਤਾਂ ਬੱਚੇ ਤੇਰੇ ਨਾਲ ਹੀ ਹੈ।
ਨਹੀਂ ਫਿਰ ਮੈਂ ਮੈਨੂੰ ਕਾਹ ਸਾਈਡ ਤੇ ਕਰਨਾ?
ਕਰਨਾ ਕਰੋ, ਰਿਸ਼ਤੇ ਆਪਣੇ ਕੋਲ ਦੋ ਨੇ, ਰਿਸ਼ਤਾ ਤੇਰਾ ਵੀ ਕਰਾਵਾਂਗੇ।
ਅੱਛਾ ਜੀ ਅੱਛਾ ਜੀ।
ਤੁਸੀਂ ਪਹਿਲਾਂ ਦੱਸੋ ਕਿਹਦਾ ਕਰਾਉਣਾ।
ਚਲੋ ਚਲੋ ਸਾਹਿਬ, ਦਿਖਾ ਦਿਓ ਰਿਸ਼ਤਾ ਕੋਈ, ਹੁਣ ਤੁਸੀਂ ਤੁਰਕੀ ਜਾਂਦੇ ਹੋ।
ਉਹ ਟੈਂਕੀ ਨਾਲ ਰਿਸ਼ਤਾ ਮੈਨੂੰ ਦਿਖਾਉਣਾ ਆਪਣੇ ਸਾਹਮਣੇ।
ਚੱਲ ਇਹਨੂੰ ਦਿਖਾ ਦਿਓ, ਘਰੇ ਬਹੂ ਤਾਂ ਘਰੇ ਹੀ ਆਊਗੀ।
ਲੈ ਵੀ ਕਾਕਾ, ਤੂੰ ਕੁੜੀ ਦੀ ਫੋਟੋ ਦੇਖ ਪਹਿਲਾਂ।
ਕੁੜੀ ਤਾਂ ਸੋਹਣੀ ਆ ਜੀ, ਦੇਖੋ ਤੇਰੀ ਭਾਬੀ ਦੀ ਫੋਟੋ
ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ।
ਫੜਾ ਦੇ ਹੁਣ।
ਲਓ ਲਓ।
ਕੁੜੀ ਬਾਈ ਯਾਰ ਬਹੁਤ ਸੋਹਣੀ ਆ ਯਾਰ।
ਬਾਹ ਥੋੜਾ ਜਿਹਾ ਲੰਘਾ ਮਾਰਦੀ ਆ।
ਲੰਗ ਮਾਰਦੀ ਕੁੜੀ, ਫਿਰ ਤਾਂ ਇਹਨੂੰ ਕਰਾ ਰਿਸ਼ਤਾ ਜੀ।
ਨਾ ਨਾ ਜੀ, ਮੇਰਾ ਹਲੇ ਸਰਦਾ, ਮੈਂ ਹਜੇ ਇੱਕ ਠੀਕ ਹੈ, ਇਹਦੇ ਹੀ ਕਰਾਓ ਤੁਸੀਂ,
ਉਹ ਇੰਨਾ ਨਹੀਂ ਹੈਗਾ, ਥੋੜਾ ਮੋਟਾ ਹੀ ਆ।
ਨਹੀਂ ਕੁੜੀ ਰੰਗ ਥੋੜੀ ਰੰਗ ਮਾਰਦੀ ਆ।
ਹਾਂ ਜੀ।
ਚਲੋ ਫਿਰ ਦੇਖ ਲਓ ਜੀ, ਕੋਈ ਨਾ ਜੇ ਬਣਦੀ ਗੱਲ।
ਇਹਨੂੰ ਕਰਾਓ ਜੀ, ਹੋਰ ਮੇਰਾ ਤਾਂ ਸਰਦਾ ਹਜੇ।
ਕਿਤੇ ਬਾਲ ਹੀ ਨਾ ਮਾਰਦੀ ਹੋਵੇ ਜੀ ਲੰਗ।
ਉਹ ਨਹੀਂ ਚੱਲ ਤਾਂ ਯਾਰ ਮਾਰਾ ਤੁਹਾਨੂੰ ਭਜਾਉਣੀ ਆ।
ਨਹੀਂ ਨਹੀਂ, ਥੋੜਾ ਹੀ ਆ।
ਊਂ ਜੀ ਤੇ ਤੈਨੂੰ ਫਾਇਦਾ ਬਹੁਤ ਆ ਓਏ, ਕੁੜੀ ਭੱਜਦੀ ਨਹੀਂ ਘਰੋਂ, ਤੈਨੂੰ ਧੋਖਾ ਦੇ ਕੇ ਨਹੀਂ ਜਾਂਦੀ।
ਉਹ ਤੂੰ ਚੁੱਪ ਕਰ ਯਾਰ, ਮੱਕ ਜਾ ਯਾਰ। ਵੈਸੇ ਆ ਤੁਸੀਂ ਕਰੋ ਜੀ ਕੋਈ ਗੱਲ ਰਿਸ਼ਤੇ ਦੀ, ਤੋਰੋ ਜੀ ਅੱਗੇ।
ਬਾਹਰ ਚਲਾਉਂਦੇ ਆ ਗੱਲ ਆਪਾਂ, ਕੋਈ ਗੱਲ ਨਹੀਂ।
ਹਾਂ ਜੀ, ਘਰ ਪਰਿਵਾਰ ਤੁਸੀਂ ਘਰ ਪਰਿਵਾਰ ਦੇਖ ਲਓ, ਦੇਖਣਾ ਜੀ, ਜ਼ਮੀਨ ਦੇਖ ਲਓ ਜੀ, ਸਾਨੂੰ ਤਾਂ ਸਾਰੇ ਨੇ ਆਪਣੇ ਜੀ।
ਤੋਰੋ ਜੀ ਤੋਰੋ, ਨਵੇੜਾ ਨਵੇੜੋ ਛੇਤੀ।
ਜ਼ਮੀਨ ਬੱਤੀ ਕਿੱਲੇ
ਦੇਖੋ ਜੀ ਦੇਖੋ, ਇਹਦਾ ਵਿਆਹ ਕਰਾਓ, ਬਹੁਤ ਔਖਾ, ਰੋਟੀਆਂ ਮੈਨੂੰ ਪਕਾਉਣੀਆਂ ਪੈਂਦੀਆਂ। ਇਹਦਾ ਕਰਾਓ ਸਾਲੇ ਦਾ ਵਿਆਹ।
ਕਰ ਦੋ ਜੀ ਹੱਲ।
ਕਰਦੇ ਆ ਜੀ ਹੱਲ ਇਹਦਾ, ਕੋਈ ਗੱਲ ਨੀ।
ਹਾਂ ਜੀ, ਬੱਤੀ ਕਿੱਲੇ ਜ਼ਮੀਨ ਨੇ ਆਪਣੀ।
ਹੋਰ ਜੀ। ਨਹੀਂ, ਬੱਤੀ ਕਿੱਲੇ ਨਹੀਂ ਹੈਗੇ ਜੀ, ਕਿੱਲੇ ਸਾਰੇ ਦਸ ਨੇ ਤਾਂ ਪਸ਼ੂ ਵਾਲੇ ਗਣਾਈ ਜਾਂਦਾ ਵਿੱਚ।
ਤੈਨੂੰ ਬਹੁਤ ਪਤਾ ਹੈ।
ਉਹ ਯਾਰ ਬਹਿ ਜਾ ਓਏ, ਝੂਠ ਮਾਰੀ ਜਾਂਦਾ।
ਹਾਂ, ਤੁਸੀਂ ਛੱਡੋ ਜੀ ਕਿੱਲੇ, ਉਹ ਛੱਡੋ ਜੀ ਕਿੱਲੇ।
ਤੁਸੀਂ ਇਹਦੀ ਗੱਲ ਸੁਣੋ ਜੀ, ਬਸ ਖੜ ਜਾ। ਉਹ ਮੈਂ ਗੱਲ ਕਰਦਾ, ਸਿਆਣੀ ਬਣੀ ਗੱਲ ਕਰੀ, ਪੜ੍ਹਿਆ ਲਿਖਿਆ ਬੰਦਾ ਵਧੀਆ ਗੱਲ ਕਰ ਸਕਦਾ।
ਠੀਕ ਹੈ ਜੀ।
ਤੁਸੀਂ ਐਂ ਕਰੋ, ਤੁਸੀਂ ਕੁੜੀ ਦੀ ਫੋਟੋ ਤੁਹਾਨੂੰ ਦਿਖਾਤੀ, ਇਹਨਾਂ ਨੂੰ ਤੋਰੋ ਗੱਲਬਾਤ, ਇਹਦਾ ਕਰੋ ਵਿਆਹ, ਮੰਗਣਾ ਮੁੰਗਣਾ ਕਰੋ ਫਿਕਸ ਪੂਰਾ ਇਹਦਾ।
ਮਹਾ ਕਰਦੇ ਆਪਾਂ, ਚਲਾਉਂਦੇ ਆ ਗੱਲ
ਹੋਰ
ਤੁਸੀਂ ਘਰ ਪਰਿਵਾਰ
ਅੱਜ।
ਨਿਬੇੜੋ ਜੀ ਇਹਦਾ। ਹੋਰ ਇਹਦਾ ਬੁੜਾ ਹੋਇਆ ਪਿਆ, ਇਹਦਾ ਅੱਗੇ ਰਿਸ਼ਤਾ ਨਹੀਂ ਹੋਣਾ।
ਦੇਖ ਲਓ ਸਾਰਾ ਜੀ ਆਪਣਾ। ਤੁਸੀਂ ਕਰਾਓ ਜੀ ਫਿਰ ਤੋਰੋ।
ਇਹ ਇਹਦੇ ਕਰਕੇ ਫਿਰ
ਹਾਂ, ਉਮਰ ਲੰਘਦੀ ਜਾਂਦੀ ਆ, ਆਪਾਂ ਦੇਖਦੇ ਹਾਂ।
ਵੈਸੇ ਕੁੜੀ ਕਿੱਥੋਂ ਆ ਜੀ?
ਕੁੜੀ ਆਪਣੇ ਗੰਢੂਆ ਪਿੰਡ ਦੇ ਦੱਸ ਕੇ ਗਏ ਨੇ ਪਹਿਲਾਂ ਯਾਰ, ਤੈਨੂੰ ਇਹ ਨਹੀਂ ਪਤਾ?
ਗੰਡੂਆ ਪਿੰਡ, ਮੈਂ ਪਤਾ ਨਹੀਂ ਲੱਗਿਆ।
ਪਹਿਲਾਂ ਗੱਲ ਕਰੀ ਨਾ ਮੇਰੇ ਨਾਲ, ਤੈਨੂੰ ਨਹੀਂ ਪਤਾ ਹੈਗਾ ਯਾਰ।
ਠੀਕ ਹੈ ਜੀ, ਗੰਡੂਆ ਪਿੰਡ, ਠੀਕ ਹੈ ਜੀ।
ਤੁਸੀਂ ਕਰੋ ਜੀ, ਐਂ ਕਰੋ,
ਤੁਸੀਂ ਕਰੋ ਜੀ ਹੱਲ ਫਿਰ ਕੁੜੀ ਦਾ।
ਕੋਈ ਨਾ, ਆਪਾਂ ਕਰਦੇ ਹਾਂ ਹੱਲ।
ਬਸ ਮਿਹਨਤ ਵਾਲੀ ਗੱਲ ਆ।
ਫੋਟੋ ਦੇਖ ਲਈ, ਫੋਟੋ ਬਾਣੀ ਮੈਨੂੰ ਭੇਜ ਦਿਓ ਜੀ ਇਹ।
ਕੋਈ ਗੱਲ ਨਹੀਂ, ਭੇਜ ਦਿੰਦੇ।
ਹਾਂ।
ਤੁਸੀਂ ਇਹ ਰਿਸ਼ਤਾ ਫਾਈਨਲ ਕਰਾ ਦਿਓ, ਫੁੱਲ ਐਂਡ ਫਾਈਨਲ।
ਇਹਦਾ ਕਰ ਦਿੰਦੇ ਆਪਾਂ ਅੱਜ ਹੱਲ।
ਓਏ ਓਏ ਮੱਕਰਾ ਬਾਈ ਡੱਬਾ ਲਿਆ ਕੇ ਦੀਵਾਲੀ ਦਾ ਯਾਰ, ਮਿੱਠਾ ਮੂੰਹ ਕਰਾਉਣਾ ਬਾਈ ਦਾ।
ਹੋਰ ਜੀ ਨਿਬੇੜੋ ਪਰਾਂ। ਹਾਂ ਹਾਂ ਹਾਂ, ਮੈਂ ਡੱਬਾ ਲੈ ਕੇ ਆਉਂਦੀ।
ਮੈਂ ਤੂੰ ਸਵੇਰੇ ਲਾ ਦੋ ਜੀ ਆਹ ਆਪਣੀ ਗੱਲਬਾਤ।
ਕਰ ਦਿੰਦੇ ਆ ਆਪਾਂ, ਤੇਰਾ ਹੱਲ ਪੱਕਾ ਕਰ ਦਿੰਦੇ।
ਹਾਂ, ਤੁਹਾਡਾ ਕਰ ਦਾਂਗੇ ਜੀ ਆਪਾਂ, ਜਿਹੜਾ ਕੁਝ ਕਹੋਗੇ ਤੁਸੀਂ ਉਹੀ ਕਰ ਦਾਂਗੇ।
ਲਓ ਜੀ, ਸਾਡੇ ਵੱਲੋਂ ਹੈਪੀ ਦੀਵਾਲੀ। ਬਸ ਇਹ ਰਿਸ਼ਤਾ ਕਰਾ ਦਿਓ ਬਾਹਰ।
ਤੁਹਾਨੂੰ ਵੀ ਹੈਪੀ ਦੀਵਾਲੀ।
ਹੋਰ ਜੀ, ਇਹਦਾ ਨਿਬੇੜੋ ਆਪਣਾ ਕੰਮ।
ਹੋਰ ਕੋਈ ਚਾਹੀਦਾ ਦੱਸ ਦਿਓ ਜੀ।
ਨਾ ਨਾ, ਕੋਈ ਗੱਲ ਨਹੀਂ।
ਬਸ ਠੀਕ ਆ ਜੀ।
ਇਹਦਾ ਬਹੁਤ ਵਧੀਆ ਕਰਦਾ ਘਰੇ, ਤੁਸੀਂ ਇਹਦਾ ਰਿਸ਼ਤਾ ਕਰਾਓ।
ਤੂੰ ਰਿਸ਼ਤਾ ਕਰਾਓ, ਆਪਾਂ ਕਰਾਂਗੇ ਪਾਰਟੀ ਪਾਰਟੀ ਵਧੀਆ ਜੀ
ਹਾਂ, ਪਾਰਟੀ ਤੁਹਾਨੂੰ ਵਧੀਆ ਕਰਦਾ। ਹੋਰ ਦੱਸੋ, ਸਾਂਪ ਇਹ ਸੋਨੇ ਦੀ ਪਾ ਦੂ, ਇੰਨਾ ਬੰਦਾ ਇਹ ਪੈਸਾ ਉਹਦੇ ਕੋਲ।
ਕਰ ਦਾਂਗੇ ਜੀ, ਮੈਂਬਰ ਆ ਜੀ।
ਕੋਈ ਗੱਲ ਨਹੀਂ, ਆਪਾਂ ਉਹ ਗੱਲ ਬਾਅਦ ਚ ਕਰ।
ਮੈਂਬਰ ਆ ਜੀ ਮੌਕੇ ਦਾ, ਇਹ ਮਾੜੀ ਜਿਹੀ ਗੱਲ ਨਹੀਂ, ਮੈਂ ਮਾਸਟਰ ਆ ਮੌਕੇ ਦਾ, ਪੰਜਾਬੀ ਵਾਲਾ ਮਾਸਟਰ ਆ ਮੈਂ।
ਬਸ ਠੀਕ, ਚਲੋ ਜੀ।
ਚਲੋ ਠੀਕ ਹੈ ਜੀ, ਚਲੋ ਫਿਰ ਇਹ ਤਾਂ ਟਾਈਮ ਨਾਲ ਹੁਣ ਤਾਂ।
ਠੀਕ ਹੈ ਜੀ,
ਚਲੋ ਠੀਕ ਹੈ ਜੀ।
ਆ ਲੈ ਬਾਬੇ ਕਰ ਦਿਓ ਕਿਰਪਾ।
ਨੰਬਰ ਹੈ।
ਠੀਕ ਹੈ ਜੀ, ਠੀਕ।
ਹੋਰ ਜੀ, ਪਹੁੰਚੋ ਤੁਸੀਂ ਟਾਈਮ ਨਾਲ ਕਰ।
ਨਹੀਂ, ਮੇਰੀ ਗੱਲ ਸੁਣ ਮਾਸਟਰ, ਹੁਣ ਆਹ ਕਮਰੇ ਚ ਬੋਰੀਆ ਬਿਸਤਰ ਚੱਕ ਕੇ ਤੇ ਸਾਈਡ ਤੇ ਹੋ ਜਾ।
ਹੂੰ ਕਿਉਂ, ਕਿਹੜੀ ਗੱਲੋਂ?
ਉਹ ਕਮਰਾ ਹੁਣ ਮੇਰਾ, ਮੈਂ ਵਿਆਹ ਵਰਿਆ ਹੋ ਜੂ ਹੁਣ।
ਹਜੇ ਹੋਇਆ ਨਹੀਂ, ਹੋਊਗਾ।
ਰਿਸ਼ਤੇ ਵਾਲਾ ਕਹਿ ਗਿਆ ਹੋ ਜਾਣਾ।
ਹਾਂ, ਕੀ ਭਕਾਈ ਮਾਰਦੇ ਇਹਨੂੰ? ਬੱਤੀ ਕਿਤੇ ਨੂੰ, ਕਿਹੜੇ ਬੱਤੀ ਕਿੱਲੇ ਓਏ?
ਉਹ ਟੱਕ ਪੈ ਜਾਂਦੇ ਆ, ਵੱਧ ਦੱਸੂ ਕੁੜੀਆਂ ਨੂੰ ਜਾ ਕੇ ਦੇਖੀ ਰਿਸ਼ਤੇ ਵਾਲਾ।
ਆ ਪੈਂਦੀ ਆ ਧੱਕ ਤੇਰੀ ਸਾਲੇ ਦੀ।
ਵੱਧ ਦੱਸੂ ਕੁੜੀਆਂ ਨੂੰ ਪੱਕਾ ਹੈ ਜਾ ਕੇ।
ਉਹਨੇ ਜਾ ਕੇ ਕਹਿਣੀ ਸੀ ਵੀ ਇਹ ਮੈਂਬਰ
ਹਾਂ, ਮੈਂਬਰ ਦੱਸੂ ਉਹ, ਉਹਨੂੰ ਕਹਿਤਾ ਮੈਂ ਚਾਰ ਵਾਰ ਤੈਨੂੰ ਕਹਿਤਾ ਮੈਂ ਮੈਂਬਰ ਆ।
ਨਹੀਂ ਦੱਸਦਾ ਜਾ ਕੇ, ਚਾਰ ਵਾਰ ਕਹਿੰਦਾ ਮੈਂਬਰ ਆ। ਆਹੋ, ਫਿਰ ਆ ਫੁੱਕੀ ਹੱਬੇ ਦੇ ਚ ਹੋਰ ਕੁਝ ਨਹੀਂ ਹੈਗਾ
ਹਾਂ, ਬਸ ਬਾਈ ਆਹ ਰਿਸ਼ਤਾ ਪੱਕਾ ਹੋ ਜਾਣਾ ਮੇਰਾ ਯਾਰ।
ਯਾਰ। ਮੈਂ ਮੈਂ ਤੈਨੂੰ ਗੱਲ ਦੱਸਦਾ, ਸਾਰਾ ਕੁਝ ਹੋ ਦੇਖ, ਤੇਰੇ ਸਿਹਰੇ ਵੀ ਬੰਨੇ ਜਾਣਗੇ, ਤੇਰਾ ਵਿਆਹ ਵੀ ਹੋ ਜੂ, ਤੇਰਾ ਸਾਰਾ ਕੁਝ ਓਕੇ ਹੋ ਜੂ।
ਹਾਂ ਹਾਂ ਬਾਈ, ਦੱਸਿਆ।
ਇੰਨੀ ਗੱਲ ਲਿਖ ਕੇ ਦਿੰਨਾ, ਮਾਸਟਰ ਦੀ ਜ਼ਬਾਨ ਆ, ਤੇਰੀ ਬਹੂ ਨੀ ਟਿਕਦੀ, ਭੱਜੂਗੀ।
ਉਹ ਤੇਰੀ ਉਹ ਬੇਭਾਗ ਦੀ।
ਆਏ ਆਏ, ਹੁਣ ਤਾਂ ਪਤਾ ਇਹਨੇ ਮਾਰ ਕੇ ਮੇਰਾ ਚੂਲਾ ਤੋੜਤਾ। ਚਲੋ ਛੱਡੋ, ਉਹ ਗੱਲ ਫੇਰ ਕਰਾਂਗੇ ਬਈ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਹੁਤ ਸਾਰੀ ਮਿਹਨਤ ਹੁੰਦੀ ਹੈ ਬਈ ਇਸ ਵੀਡੀਓ ਦੇ ਪਿੱਛੇ, ਕਿਉਂਕਿ ਸਾਰੀ ਵੀਡੀਓ ਦੇ ਪਿੱਛੇ ਵੀ ਬਹੁਤ ਮਿਹਨਤ ਹੁੰਦੀ ਹੈ, ਕਿਉਂਕਿ ਅਸੀਂ ਯਾਰ ਸਾਰੀ ਟੀਮ ਹੀ ਮਿਲ ਕੇ ਕੰਮ ਕਰਦੇ ਹਾਂ। ਸੋ ਮਾਫੀ ਮੰਗਦੇ ਹਾਂ ਹਨਾ, ਦੋ ਮਹੀਨੇ ਆਪਾਂ ਚੈਨਲ ਤੇ ਕੁਝ ਵੀ ਨਹੀਂ ਪਾਇਆ, ਸੋ ਉਹਦੇ ਲਈ ਆਪਾਂ ਸੌਰੀ ਮੰਗਦੇ ਤੋਂ ਦੁਬਾਰੇ ਫੇਰ। ਪਰ ਉਹਦੇ ਬਈ ਸਾਰੇ ਅਸੀਂ ਬਿਜੀ ਸੀਗੇ, ਸੋ ਨਹੀਂ ਟਾਈਮ ਕੱਢ ਸਕੇ। ਪਰ ਹੁਣ ਆਪਾਂ ਐਵੇਂ ਨਹੀਂ ਕਰਨਾ। ਨੌਵਾਂ ਐਪੀਸੋਡ ਤੁਸੀਂ ਸਾਰਿਆਂ ਦੇਖ ਲਿਆ, ਵਧੀਆ ਲੱਗਿਆ ਹੋਊਗਾ, ਸ਼ੇਅਰ ਕਰ ਦਿਓ ਉਹਨੂੰ ਵੀ। ਤੇ ਦਸਵਾਂ ਐਪੀਸੋਡ ਤੁਹਾਨੂੰ ਕਿਵੇਂ ਲੱਗਾ ਦੀਵਾਲੀ ਵਾਲਾ? ਸੋ ਇਹਦੀ ਬਹੁਤ ਮਿਹਨਤ ਆ ਬਈ ਹਨਾ, ਤੇ ਸਾਰਿਆਂ ਨੇ ਸ਼ੇਅਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਕਮੈਂਟ ਕਰ ਲਓ ਇੱਕ, ਤੇ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਤੇ ਸਬਸਕ੍ਰਾਈਬ ਸਾਰਿਆਂ ਨੇ ਕਰ ਲਿਆ ਕਰੋ, ਤੇ ਕਮੈਂਟਸ ਵੱਧ ਤੋਂ ਵੱਧ ਕਰਿਓ ਹਨਾ, ਮੈਂ ਤੁਹਾਡੇ ਕਮੈਂਟ ਸਕਰੀਨ ਤੇ ਦਿਖਾਊਂਗਾ। ਤੇ ਬਸ ਇਹੀ ਕੁਝ ਕਹਿਣਾ ਸੀਗਾ, ਤੇ ਹੈਪੀ ਦੀਵਾਲੀ ਸਾਰਿਆਂ ਨੂੰ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।